ਦੇਖਣ ਵਿੱਚ ਉਹ ਹਰੀ ਹੈ ਤੇ ਖੂਨ ਨਾਲ ਉਹ ਭਰੀ ਹੈ।
ਦੇਖਣ ਵਿੱਚ ਉਹ ਹਰੀ ਹੈ, ਖੂਨ ਦੇ ਨਾਲ ਉਹ ਭਰੀ ਹੈ।
ਹਾਂਜੀ।
ਓ ਹੋ ਹੋ ਹੋ, ਸੋ ਸਟਾਰਟਿੰਗ ਦੇ ਵਿੱਚ ਹੀ ਵਾਇਲੈਂਸ, ਖੂਨ। ਪਿੱਛੇ ਮਿਲਟਰੀ ਆ ਰਹੀ ਹੈ, ਦੇਖ ਲਓ। ਮਿਲਟਰੀ ਵਾਲਿਆਂ ਨੂੰ ਮੈਂ ਕਹਿ ਦਾਂਗਾ ਆਹ ਕੁੜੀ ਵਾਇਲੈਂਸ ਦੀ ਗੱਲਾਂ ਕਰਦੀ ਹੈ।
ਜਸਟ ਬੁਝਾਰਤ।
ਹਾਂ, ਅ, ਦੇਖਣ ਦੇ ਵਿੱਚ ਉਹ ਹਰੀ ਹੈ, ਖੂਨ ਦੇ ਨਾਲ ਉਹ ਭਰੀ ਹੈ।
ਹਾਂਜੀ। ਹੂੰ।
ਬੁੱਝੇ ਇਸ ਬੁਝਾਰਤ ਨੂੰ ਬੁੱਝ ਸਕਦਾ ਹੈ। ਮੈਂ ਵੀ ਥੋੜਾ ਦਿਮਾਗ ਲਗਾਵਾਂ।
ਲਗਾਓ ਲਗਾਓ।
ਦੇਖਣ ਵਿੱਚ ਉਹ ਹਰੀ ਹੈ, ਖੂਨ ਨਾਲ ਉਹ ਭਰੀ ਹੈ।
ਹੂੰ।
ਹਰੇ ਰੰਗ ਦੀ ਚੀਜ਼ ਹੈ, ਖੂਨ ਦਾ ਮਤਲਬ ਕੋਈ, ਦੇਖਣ ਦੇ ਵਿੱਚ ਉਹ ਹਰੀ ਹੈ, ਅ, ਤਰਬੂਜ।
ਤਰਬੂਜ?
ਹੂੰ, ਬਾਹਰੋਂ ਹਰੇ ਰੰਗ ਦਾ ਹੁੰਦਾ ਹੈ, ਅੰਦਰ ਲਾਲ ਲਾਲ ਖੂਨ ਵਰਗਾ।
ਫੇਰ ਉਹ ਤਾਂ ਹਰਾ, ਦੇਖਣ ਵਿੱਚ ਉਹ ਹਰਾ ਹੈ, ਖੂਨ ਦੇ ਨਾਲ ਉਹ ਭਰਿਆ ਹੈ। ਉਹ ਤਾਂ ਐਵੇਂ ਆਣਾ ਸੀ।
ਅੱਛਾ, ਇਹ ਫੀਮੇਲ ਹੈ। ਹਰੀ ਮਿਰਚ।
ਹਰੀ ਮਿਰਚ ਕਿਵੇਂ ਹੋ ਜੂਗੀ?
ਉਹ ਤਾਂ ਮੈਂ ਸੋਚ ਰਿਹਾ, ਉਹ ਤਾਂ ਹਰੀ ਹੈ, ਨਾਲੇ ਖੂਨ ਨਾਲ ਕਿਵੇਂ ਭਰੀ ਹੋਈ ਹੈ?
ਦੇਖਣ ਵਿੱਚ ਉਹ ਹਰੀ ਹੈ ਤੇ ਖੂਨ ਨਾਲ ਉਹ ਭਰੀ ਹੈ।
ਇਹ ਹੈ ਖਾਣ ਪੀਣ ਦੀ ਚੀਜ਼?
ਆਪਣੀ ਲਾਈਫ ਵਿੱਚ ਸਾਰਿਆਂ ਨੇ ਘੱਟ ਤੋਂ ਘੱਟ ਇੱਕ ਵਾਰ ਉਹਨੂੰ ਯੂਜ਼ ਕੀਤਾ ਹੀ ਕੀਤਾ ਵਾ।
ਖਾਣ ਪੀਣ ਦੀ ਚੀਜ਼ ਹੈ?
ਨੋ, ਯੂਜ਼ ਕਰਨ ਦੀ ਚੀਜ਼ ਹੈ।
ਯੂਜ਼ ਕਰਨ ਦੀ ਚੀਜ਼ ਹੈ। ਦੇਖਣ ਵਿੱਚ ਉਹ ਹਰੀ ਹੈ।
ਕਿਸੇ ਕਿਸੇ ਨੂੰ ਤਾਂ ਇੰਨੀ ਜ਼ਿਆਦਾ ਪਸੰਦ ਆ ਗਈ। ਪਹਿਲਾਂ ਮੈਨੂੰ ਵੀ ਬਹੁਤ ਪਸੰਦ ਸੀਗੀ, ਬਟ ਹੁਣ ਮੈਂ ਉਹ ਬਹੁਤ ਘੱਟ ਕਰਦੀ ਹਾਂ।
ਕੀ?
ਯੂਜ਼।
ਮੈਂ ਆਪਣੀ ਗੱਡੀ 'ਚ ਉਹ ਚੀਜ਼ ਪਈ ਹੈ?
ਨੋ।
ਕਿਉਂ? ਆਪਾਂ ਗੱਡੀ ਜੇ ਆਪਾਂ ਸਾਰੀ ਚੀਜ਼ਾਂ ਰੱਖੀਆਂ ਨੇ, ਉਹ ਕਿਉਂ ਨਹੀਂ ਰੱਖੀ?
ਕਿਉਂਕਿ ਉਹ ਕਿਸੇ ਕਿਸੇ ਮੂਮੈਂਟ ਤੇ ਹੀ ਯੂਜ਼ ਹੁੰਦੀ।
ਉਹ ਤਾਂ ਠੀਕ ਹੈ, ਮੈਂ ਕਹਿੰਦਾ ਮਿਲਟਰੀ ਇੰਨੀ ਜਾ ਰਹੀ ਹੈ, ਕੀ ਹੋ ਗਿਆ? ਕਿਤੇ ਲੜਾਈ ਲੜੂਈ ਤਾਂ ਨਹੀਂ ਲੱਗ ਗਈ, ਜੰਗ ਤਾਂ ਨਹੀਂ ਛਿੜ ਗਈ?
ਨਹੀਂ, I think ਸ਼ਿਮਲੇ ਤੋਂ ਅੱਗੇ ਨਾ ਕਿਤੇ ਉਹ ਡਿੱਗਿਆ ਸੀਗਾ।
ਆਹ ਦੇਖੋ, ਇੱਕ ਹੋਰ ਟਰੱਕ ਜਾ ਰਿਹਾ।
ਮਤਲਬ ਕਿ ਮੀਂਹ ਪੈਣ ਕਰਕੇ।
ਇੱਕ ਹੋਰ ਟਰੱਕ ਆ ਗਿਆ। ਟਰੱਕੀ ਵਾਲੇ ਆ ਰਹੇ ਨੇ ਮੈਨੂੰ ਲੱਗਦਾ। ਮੈਂ ਕੁਛ ਤੋਂ ਗੜਬੜ ਹੈ ਦਿਆ।
ਸ਼ਿਮਲੇ ਤੋਂ ਥੋੜਾ ਹੀ ਅੱਗੇ, ਮੈਨੂੰ ਜਗ੍ਹਾ ਦਾ ਨਾਮ ਨਹੀਂ ਯਾਦ ਆ ਰਿਹਾ ਹੈਗਾ।
ਨਾਰਕੰਡਾ?
ਨਹੀਂ।
ਅੱਛਾ, ਕੁਫਰੀ?
ਆ ਨਹੀਂ, ਮੈਧਿਆਣਾ ਸ਼ਾਇਦ, ਪਤਾ ਨਹੀਂ ਮੈਧਿਆਣਾ।
ਅ- ਅੱਛਾ ਅੱਛਾ, ਜਿੱਥੇ ਪਹਾੜ ਗਿਰ ਗਿਆ।
ਹਾਂ, ਸ਼ਾਇਦ ਉਸ ਸਾਈਡ ਜਾ ਰਹੇ ਨੇਗੇ।
ਓਕੇ ਓਕੇ, ਜਿੱਥੇ ਲੈਂਡਸਲਾਈਡ ਹੋਈ ਉੱਧਰ ਜਾ ਰਹੇ ਹੋ।
ਹਾਂਜੀ।
ਲੇਕਿਨ ਉੱਥੇ ਇਹਨਾਂ ਦਾ ਕੀ ਕੰਮ ਹੈ?
ਕਿਉਂ, ਉਹਨਾਂ ਦਾ ਕੰਮ ਹੀ ਕੰਮ ਹੀ ਹੈਗਾ।
ਅੱਛਾ, ਚਲੋ ਕੋਈ ਗੱਲ ਨਹੀਂ।
ਉੱਥੇ ਉਹਨਾਂ ਦੀ ਸੇਫਟੀ ਵੀ ਦੇਖਣੀ ਆ ਜਿਹੜੇ ਹੋਰ ਹੈਗੇ ਨੇਗੇ।
ਹਾਂ, ਬਿਲਕੁਲ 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 ਬਿਲਕੁਲ। ਦੇਖਣ ਵਿੱਚ ਉਹ ਹਰੀ ਹੈ, ਖੂਨ ਨਾਲ ਉਹ ਭਰੀ ਹੈ। ਆਪਣੀ ਗੱਡੀ 'ਚ ਉਹ ਚੀਜ਼ ਹੈ ਨਹੀਂ। ਮੈਂ ਯੂਜ਼ ਕੀਤੀ ਕਦੀ ਉਹ ਚੀਜ਼?
ਤੁਸੀਂ ਕਰੀ ਹੋਊਗੀ ਆਪਣੀ ਲਾਈਫ 'ਚ ਇੱਕ ਵਾਰ ਤਾਂ ਜ਼ਰੂਰ ਕਰੀ ਹੋਊਗੀ।
ਇੱਕੋ ਵਾਰੀ ਕਰਦਾ, ਬਾਰ-ਬਾਰ ਨਹੀਂ ਕਰਦਾ ਬੰਦਾ।
ਬੰਦੇ ਤਾਂ ਸ਼ਾਇਦ ਇੱਕ ਵਾਰ ਹੀ ਕਰਦੇ ਨੇ, ਕਿਉਂਕਿ ਬੰਦਿਆਂ ਨੂੰ ਉਹ ਚੀਜ਼ ਬਹੁਤ ਘੱਟ ਪਸੰਦ ਹੈ, ਬਟ ਕੁੜੀਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਮੈਨੂੰ ਵੀ ਕਦੇ ਬਹੁਤ ਜ਼ਿਆਦਾ ਪਸੰਦ ਸੀ ਤੇ ਪਹਿਲਾਂ ਮੈਂ ਜਦ ਵੀ ਮਤਲਬ ਕਿ ਯੂਜ਼ ਕਰਦੀ ਸੀਗੀ, ਖੁਦ ਹੀ ਯੂਜ਼ ਕਰਦੀ ਸੀਗੀ।
ਉਹ ਮਹਿੰਦੀ, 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 ਮਹਿੰਦੀ ਹੈ। ਹਰੇ ਰੰਗ ਦੀ ਹੁੰਦੀ ਹੈ, ਜਦੋਂ ਲੱਗ ਜਾਂਦੀ ਲਾਲ ਰੰਗ ਦੀ ਹੋ ਜਾਂਦੀ ਹੈ।
ਫਿਰ ਰੈਡ ਰੈਡ ਹੁੰਦੀ ਹੈ।
ਹਨਾ? ਕੀ ਬਾਤ ਹੈ, ਮੰਗਲ ਸਿੰਘ ਪਹੁੰਚ ਹੀ ਗਿਆ ਫਿਰ। ਇਸ ਬੁਝਾਰਤ ਦਾ ਜਵਾਬ ਸੀਗਾ ਜੀ ਮਹਿੰਦੀ, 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 ਮਹਿੰਦੀ।
ਸਹੀ ਜਵਾਬ।
ਚਲੋ ਅਗਲਾ ਬੁਝਾਰਤ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਹੈ ਜੀ, ऐसी क्या चीज़ है जिसके पास शब्द बहुत है लेकिन वो बोलती नहीं है?
ਹੂੰ ਐਸੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦੇ ਕੋਲ ਸ਼ਬਦ ਤਾਂ ਬਹੁਤ ਨੇ ਪਰ ਉਹ ਬੋਲਦੀ ਨਹੀਂ?
ਕਿਹੜੀ ਚੀਜ਼ ਆ ਜਿਹਦੇ ਕੋਲ ਸ਼ਬਦ ਤਾਂ ਬਹੁਤ ਨੇ,
ਕਮਾਲ ਦੀ ਗੱਲ ਹੈ, ਇੰਨੇ ਸ਼ਬਦ ਫਿਰ ਵੀ ਨਹੀਂ ਬੋਲਦੀ।
ਬਿਲਕੁਲ ਵੀ ਨਹੀਂ ਬੋਲਦੀ।
ਦੱਸੋ, ਬੁੱਝੋ ਜੀ ਬੁਝਾਰਤ ਨੂੰ, ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦੇ ਕੋਲ ਸ਼ਬਦ ਤਾਂ ਬਹੁਤ ਨੇ ਪਰ ਉਹ ਬੋਲਦੀ ਨਹੀਂ?
ਹੂੰ।
ਕਾਰਨ ਕਿਉਂਕਿ ਉਹਨੇ ਮੌਨ ਵਰਤ ਧਾਰਿਆ ਹੋਇਆ ਹੈ।
ਨੋ।
ਹੂੰ
ਨਹੀਂ ਜੀ, ਸੱਚ ਸੱਚ
ਉਹ ਸ਼ਰਮੀਲੀ ਹੋਣੀ, ਘੱਟ ਬੋਲਦੀ ਹੋਣੀ, ਜਿਵੇਂ ਨਹੀਂ ਬੋਲਦੀ, ਸ਼ਾਈ ਹੋਏਗੀ ਮੇਰੇ ਵਰਗੀ, ਮੈਂ ਵੀ ਘੱਟ ਹੀ ਬੋਲਦਾ।
ਜਮਾ ਹੀ ਨਹੀਂ ਬੋਲ ਹਮ, ਦਿਖ ਰਿਹਾ ਕਿੰਨੇ ਕੁ ਘੱਟ ਬੋਲਦੇ।
ਸੋ ਮੈਨੂੰ ਜੋ ਲੱਗਦਾ ਇਹਦਾ ਜਵਾਬ ਹੈ ਕਿਤਾਬ।
ਕਿਵੇਂ?
ਕਿਤਾਬ ਸ਼ਬਦਾਂ ਨਾਲ ਭਰੀ ਹੁੰਦੀ ਹੈ, ਪਰ ਉਹ ਬੋਲਦੀ ਤਾਂ ਨਹੀਂ ਹੈ, ਉਹਨੂੰ ਪੜ੍ਹਨਾ ਪੈਂਦਾ ਹੈ।
ਯੈਸ
ਹੈਂ ਔਰ ਜੇ ਕਿਤਾਬ ਅਸੀਂ ਪੜ੍ਹਾਂਗੇ ਨਾ, ਸਾਡਾ ਬੁੱਧੀ ਮੰਡਲ ਖੁੱਲੇਗਾ, ਸਾਨੂੰ ਬਹੁਤ ਕੁਝ ਜਾਣਨ ਨੂੰ ਸਿੱਖਣ ਨੂੰ ਮਿਲੇਗਾ, ਸਹੀ ਗਲਤ ਦੀ ਸਮਝ ਆਏਗੀ ਸਾਨੂੰ।
ਯੈਸ।
ਅਜੇ ਤਾਂ ਸਾਨੂੰ ਸਹੀ ਗਲਤ ਦੀ ਸਮਝ ਨਹੀਂ ਆਈ, ਜੋ ਕੋਈ ਬੰਦਾ ਗੱਲ ਸਾਨੂੰ ਸਮਝਾ ਰਿਹਾ ਹੁੰਦਾ ਅਸੀਂ ਉਸ ਨੂੰ ਗਾਲ ਕੱਢਣ ਲੱਗ ਜਾਂਦੇ ਹਾਂ, ਪਤਾ ਦਿਮਾਗ ਸਾਡਾ ਕਿੱਦਾਂ ਦਾ ਹੋਇਆ ਫਿਰਦਾ। ਖੈਰ, ਪਰਮਾਤਮਾ ਸੁਮੱਤ ਬਖਸ਼ੇ।
ਹੂੰ ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਉਹ ਕਿਹੜੀ ਚੀਜ਼ ਆ ਜਿਹੜੀ ਕਿ ਵੰਡਣ ਨਾਲ ਵੱਧਦੀ ਹੈ?
ਅਗਲੀ ਬੁਝਾਰਤ ਵੰਡਣਾ ਵੱਧਦੀ ਹੈ। ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਵੰਡਣ ਨਾਲ ਵਾਧਾ ਹੈ? ਮੈਂ ਇੱਕ ਗੱਲ ਕਹਾਂ ਜੀ, ਗੁਰੂ ਘਰ ਦਾ ਲੰਗਰ।
ਹੂੰ ਹੋਰ ਵੀ ਹੈ ਕੁਛ?
ਨਹੀਂ ਨਹੀਂ, ਗੁਰੂ ਘਰ ਦਾ ਲੰਗਰ ਜੋ ਕਦੀ ਖਤਮ ਹੀ ਨਹੀਂ ਹੁੰਦਾ।
ਉਹ ਤਾਂ ਹੈ ਜੀ।
ਵੀਹ ਰੁਪਏ ਤੋਂ ਸਟਾਰਟ ਹੋਇਆ ਸੀ, ਦੇਖ ਲਓ ਜੀ ਕਿੱਥੇ ਤੱਕ ਪਹੁੰਚ ਗਿਆ, ਔਰ ਇਹ ਕਦੀ ਨਹੀਂ ਮੁੱਕਣਾ ਜਦੋਂ ਤੱਕ ਇਹ ਦੁਨੀਆ ਕਾਇਮ ਹੈ ਉਦੋਂ ਤੱਕ।
ਹਾਂਜੀ
ਠੀਕ ਹੈ ਜੀ। ਸੋ ਗੁਰੂ ਘਰ ਦਾ ਲੰਗਰ ਤਾਂ ਬਣਦਾ ਹੀ ਹੈ, ਉਹ ਗੁਰੂ ਘਰ ਦੇ ਲੰਗਰ ਲਈ ਇੱਕ ਲਾਇਕ ਤਾਂ ਬਣਦਾ ਹੀ ਹੈ। ਖੈਰ, ਵੈਸੇ ਤੁਹਾਡੀ ਬੁਝਾਰਤ ਦਾ ਜਵਾਬ ਹੈ ਜੀ ਗਿਆਨ।
ਜੀ।
ਗਿਆਨ ਜਿੰਨਾ ਵੰਡੋਗੇ ਉਨਾ ਜ਼ਿਆਦਾ ਵਧੇਗਾ, ਇਸ ਕਰਕੇ ਗਿਆਨ ਵੰਡੋ।
ਹੂੰ
ਤੇ ਮੈਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਗਿਆਨ ਵੰਡਣ ਦੀ ਕੋਸ਼ਿਸ਼ ਕਰਦਾ। ਉਹ ਗੱਲ ਵੱਖਰੀ, ਕੁਝ ਲੋਕਾਂ ਨੂੰ ਸਮਝ ਨਹੀਂ ਆਉਂਦੀ ਤੇ ਉਹਨੂੰ ਪਰਸਨਲ ਲੈ ਕੇ ਜਾਂ ਹੋਰ ਪਾਸੇ ਦਿਮਾਗ ਘੁਮਾ ਕੇ ਬਸ ਇੱਧਰ ਉੱਧਰ ਚਲੇ ਜਾਂਦੇ ਨੇ। ਖੈਰ, ਸੁਮੱਤ ਬਖਸ਼ੇ ਭਾਈ ਪਰਮਾਤਮਾ, ਮੈਂ ਤਾਂ ਇਹੀ ਬੇਨਤੀ ਕਰਦਾ ਬਾਰ-ਬਾਰ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ।
ਮੈਂ ਛੋਟਾ ਹਿੰਟ ਦੇ ਨਾ, ਮੈਂ ਇੱਕ ਵੀਡੀਓ ਦੇ ਵਿੱਚ ਕਿਹਾ ਕਿ ਭਾਈ ਗੱਡੀ ਸੇਫ ਚਲਾਓ, ਧਿਆਨ ਨਾਲ ਚਲਾਓ, ਸੀਟ ਬੈਲਟ ਲਾ ਕੇ ਰੱਖੋ, ਕਾਹਲੀ ਨਾ ਕਰੋ, ਜਿੱਥੇ ਤੁਸੀਂ ਦਸ ਮਿੰਟ 'ਚ ਪਹੁੰਚਣਾ ਬਾਰਾਂ ਪੰਦਰਾਂ ਮਿੰਟ 'ਚ ਪਹੁੰਚ ਜਾਓ।
ਜੀ। ਹੂੰ ਹੂੰ ਜੀ। ਹੂੰ
ਤੇ ਇੱਕ ਵਾਰ ਸਾਲੇ ਕਮੈਂਟ ਕਰਦਾ, ਤੂੰ ਤਾਂ ਬੰਦਾ ਹੈ, ਮਤਲਬ ਗਾਲ ਕੱਢ ਕੇ ਤੂੰ ਬੰਦਾ ਹੈ, ਦੱਸ। ਮਤਲਬ ਇਹਨਾਂ ਨੂੰ ਚੰਗੀ ਸਿੱਖਿਆ ਦਿਓ, ਇਹ ਵਧੀਆ ਗਾਲਾਂ ਕੱਢਦੇ ਨੇ।
ਨਹੀਂ, ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੀ, ਚਾਹੇ ਉਹ ਜਿਹਨੇ ਕਮੈਂਟ ਕੀਤਾ ਗਾ ਇਹ, ਚਾਹੇ ਉਹ ਮੇਰੀ ਵੀਡੀਓ ਦੇਖ ਹੀ ਰਿਹਾ ਹੋਵੇ, ਮੈਂ ਸਿਰਫ ਉਹਨੂੰ ਹੀ ਕਹਿ ਰਹੀ ਹਾਂ ਇਹ। ਜੇ ਬਾਈ ਚਾਂਸ ਇਹ ਤੁਹਾਨੂੰ ਕੁਝ ਦੱਸ ਰਹੇ ਨੇਗੇ ਤੇ ਤੁਹਾਨੂੰ ਉਹ ਗੱਲ ਚੰਗੀ ਨਹੀਂ ਲੱਗ ਰਹੀ, ਤੁਸੀਂ ਉਲਟਾ ਇਹਨਾਂ ਨੂੰ ਗਾਲ ਕੱਢ ਰਹੇ ਹੋ। ਇਹੀ ਗੱਲ ਕੱਲ੍ਹ ਨੂੰ ਤੁਸੀਂ ਕਿਸੇ ਹੋਰ ਨੂੰ ਸਮਝਾਓਗੇ, ਆਪਣੇ ਹੀ ਬੱਚਿਆਂ ਨੂੰ ਸਮਝਾਓਗੇ, ਉਹ ਕੱਲ੍ਹ ਨੂੰ ਤੁਹਾਨੂੰ ਸੇਮ ਗਾਲ ਹੀ ਰਿਟਰਨ ਕਰੇਗਾ।
ਅਸਲ ਦੇ ਵਿੱਚ ਨੇਹਾ ਜੀ ਗੱਲ ਇਹ ਹੈ ਕਿ ਇਹਨਾਂ ਨੂੰ ਇਹਨਾਂ ਦੇ ਮਾਪੇ ਨੇ ਸਿਖਾਈ ਇਹੀ ਹੈ ਤੇ ਇਹ ਗਾਹਾਂ ਆਪਣੇ ਬੱਚਿਆਂ ਨੂੰ ਇਹ ਸਿਖਾ ਰਹੇ ਨੇ।
ਇਹੀ ਹੈ। ਤੁਸੀਂ ਕਮੈਂਟਾਂ ਵਿੱਚ ਸਿਰਫ ਗਾਲ ਕੱਢ ਕੇ ਆਪਣੇ ਆਪ ਨੂੰ ਨਹੀਂ, ਆਪਣੇ ਮਾਂ-ਬਾਪ ਨੂੰ ਵੀ ਸ਼ਰਮਿੰਦਾ ਕਰਦੇ ਹੋਗੇ।
ਉਹ ਪਤਾ ਕੀ ਹੈ ਜੀ, ਇਹਨਾਂ ਦਾ ਪਰਿਵਾਰ, ਇਹਨਾਂ ਸਾਰਾ ਪਰਿਵਾਰ ਇਹੋ ਜਿਹੇ ਗੁੰਡੇ ਬਦਮਾਸ਼ ਤਾਂ ਹੈਗੇ ਨੇ। ਇਹ ਪੱਗ ਬੰਨੀ ਹੋਈ ਹੈ, ਦਾੜਾ ਪ੍ਰਕਾਸ਼ ਕੀਤਾ ਹੋਇਆ, ਦੇਖਣ 'ਚ ਲੱਗਦੇ ਨੇ ਕਿ ਪੂਰੇ ਹਾਂ ਚੜ੍ਹਦੀ ਕਲਾ ਵਾਲੇ ਹੈਗੇ ਨੇ, ਲੇਕਿਨ ਅਸਲ 'ਚ ਗੁੰਡੇ ਬਦਮਾਸ਼ ਨੇ।
ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ।
ਇਹ ਲੋਕ ਨੇ ਉਹ ਜਿਹੜੇ ਪੰਜਾਬ ਨੂੰ, ਪੰਜਾਬੀਅਤ ਨੂੰ, ਸਿੱਖੀ ਨੂੰ, ਦਸਤਾਰ ਨੂੰ ਬਦਨਾਮ ਕਰਦੇ ਹਨ। ਸਾਨੂੰ ਇਹੋ ਜਿਹੇ ਲੋਕਾਂ ਦਾ ਪਤਾ ਹੋਣਾ ਚਾਹੀਦਾ ਤੇ ਇਹੋ ਜਿਹੇ ਲੋਕਾਂ ਦਾ ਬਾਈਕਾਟ ਕਰਨਾ ਚਾਹੀਦਾ। ਖੈਰ, ਥੋੜ੍ਹੀ ਜਿਹੀ ਗੱਲ ਐਡ ਕਰ ਲਈ ਸੀ, ਤੇ ਜਿਹਨਾਂ ਨੇ ਸਾਡੀ ਕੌਮੀ ਸੋਚ ਚੈਨਲ ਦੀ ਵੀਡੀਓ ਨਹੀਂ ਦੇਖਿਆ, ਜਰੂਰ ਦੇਖਿਓ, ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਅਗਲੀ ਬੁਝਾਰਤ ਜੀ।
ਸੋ ਆਪਣੀ ਅਗਲੀ ਤੇ ਫਾਈਨਲ ਬੁਝਾਰਤ ਹੈਗੀ ਆ ਜੀ, ਉਹ ਕੀ ਹੈ ਜੋ ਕਿ ਦਿਖਦਾ ਤਾਂ ਨਹੀਂ ਹੈਗਾ ਬਟ ਉਹ ਸਭ ਤੋਂ ਕਾਲਾ ਹੁੰਦਾ?
ਹੈਂ,
ਜੋ ਕਿ ਦਿਖਦਾ ਤਾਂ ਨਹੀਂ ਹੈਗਾ ਬਟ ਉਹ ਸਭ ਤੋਂ ਕਾਲਾ ਹੁੰਦਾ।
ਇਹੋ ਜਿਹਾ ਕੀ ਹੈ ਜੋ ਦਿਖਦਾ ਤਾਂ ਨਹੀਂ ਹੈ, ਸਭ ਤੋਂ ਕਾਲਾ ਉਹਦਾ ਹਨੇਰਾ।
ਕਿਵੇਂ?
ਹਨੇਰਾ ਦਿਖਦਾ, ਹਨੇਰਾ ਹਨੇਰਾ ਤਾਂ ਦਿਖਦਾ ਹੈ।
ਬੜੇ ਖੁਸ਼ੀ ਬੋਲਦੀ ਹਨੇਰਾ,
ਉਹ ਮੈਂ ਕਿਹਾ ਹਨੇਰਾ ਸਭ ਤੋਂ ਕਾਲਾ ਹਨੇਰਾ ਹੀ ਹੈ। ਰੁਕ ਜਾਓ। ਇਹੋ ਜਿਹਾ ਕੀ ਹੈ ਜੋ ਦਿਖਦਾ ਨਹੀਂ ਹੈ?
ਬਟ ਸਭ ਤੋਂ ਕਾਲਾ ਹੁੰਦਾ ਤੇ ਸਭ ਤੋਂ ਬੁਰਾ ਹੁੰਦਾ।
ਸਭ ਤੋਂ ਕਾਲਾ ਹੁੰਦਾ, ਸਭ ਤੋਂ ਬੁਰਾ ਹੁੰਦਾ।
ਹੂੰ
ਕਾਲੇ ਦਿਨ, ਕਾਲੇ ਦਿਨ।
ਮੈਂ ਤੁਹਾਨੂੰ ਐਗਜ਼ਾਮਪਲ ਦੇ ਮੈਂ ਤੁਹਾਨੂੰ ਚਲੋ ਐਗਜ਼ਾਮਪਲ ਹੀ ਦੇ ਦਿੰਦੀ ਹਾਂ ਆਪਾਂ।
ਹਾਂ ਹਾਂ, ਦਿਓ ਦਿਓ ਦਿਓ। ਤੇ ਜਿਨ੍ਹਾਂ ਨੂੰ ਪਤਾ ਬਈ ਬੁਝਾਰਤ ਦਾ ਜਵਾਬ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ ਬਿਲਕੁਲ, ਜਿਵੇਂ ਆਪਾਂ ਥੋੜਾ ਟਾਈਮ ਪਹਿਲਾਂ ਗੱਲ ਕੀਤੀ ਸੀ ਕਮੈਂਟਸ ਵਾਲੀ, ਉਹਦੇ ਵਿੱਚ ਜਿਹੜੇ ਵੀ ਸ਼ਖਸ ਨੇ ਗਾਲ ਕੱਢੀ ਹੈਗੀ, ਉਹ ਇੱਕ ਤਰ੍ਹਾਂ ਦਾ ਹੁਣ ਉਹਦੇ ਉੱਤੇ ਆਪਾਂ ਮਤਲਬ ਕਿ ਉਹਦਾ ਕਮੈਂਟ ਪੜ੍ਹਿਆ, ਹੋਰ ਵੀ ਬਹੁਤ ਸਾਰੇ ਲੋਕਾਂ ਨੇ ਕਮੈਂਟ ਪੜ੍ਹਿਆ ਉਹਦਾ, ਹੁਣ ਰਿਪਲਾਈ ਦਿੱਤਾ ਤੇ ਹੁਣ ਉਹਦੇ ਉੱਤੇ ਕੁਛ ਲੱਗ ਆ
ਜੀ, ਮੈਂ ਹਿੰਟ ਲੈ ਲਾਂ। ਹਾਂ, ਰਿਪਲਾਈ ਦਿੱਤਾ, ਉੱਤੇ ਕੁਝ ਲੱਗਿਆ, ਧੱਬਾ,
ਧੱਬਾ, ਉਹਨੂੰ ਹੋਰ ਕੀ ਕਹਿੰਦੇ ਨੇ?
ਦਾਗ,
ਹੋਰ ਕੀ ਕਹਿੰਦੇ ਨੇ? ਕਾਲਾ।
ਕਾਲਾ। ਇਹੋ ਜਿਹਾ ਕੀ ਲੱਗ ਗਿਆ ਬਾਈ ਉਹਦੇ ਤੇ? ਬਾਈ ਮੈਂ ਤਾਂ ਵੈਸੇ ਕਿਸੇ ਨੂੰ ਨਹੀਂ ਚਾਹੁੰਦਾ ਕਿਸੇ ਦਾ ਮਾੜਾ ਹੋਵੇ, ਹਨਾ? ਬਸ ਇਹੀ ਹੈ ਕਿ ਉਹਨੂੰ ਸੁਮਤ ਆ ਜੇ, ਅਕਲ ਆ ਜੇ ਕਿ ਕਿਸੇ ਨੂੰ ਗਾਲ ਨਹੀਂ ਕੱਢਣੀ ਚਾਹੀਦੀ।
ਤੁਸੀਂ ਆਪਣੀ ਜਗ੍ਹਾ ਸਹੀ ਹੋ, ਬਟ ਮੈਂ ਜਸਟ ਐਗਜ਼ਾਮਪਲ ਦਿੱਤੀ ਹੈ ਤਾਂ ਕਿ ਉਹਨੂੰ ਵੀ ਸਮਝ ਲੱਗੇ।
ਓਕੇ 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 ਓਕੇ, ਕਿਉਂਕਿ ਮੈਂ ਕਦੀ ਕਿਸੇ ਦਾ ਬੁਰਾ ਨਹੀਂ ਚਾਹੁੰਦਾ। ਮੈਂ ਇਸ ਗੱਲ ਤੇ ਸਹਿਮਤ ਹਾਂ, ਫਰੀਦਾ ਬੁਰੇ ਕਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਠੀਕ ਹੈ, ਗੁੱਸਾ ਨਹੀਂ ਹੈਗਾ, ਲੇਕਿਨ ਦੁੱਖ ਲੱਗਦਾ ਜਦੋਂ ਇਹੋ ਜਿਹੇ ਲੋਕੀ ਪੰਜਾਬ ਨੂੰ ਬਦਨਾਮ ਕਰਦੇ ਨੇ।
ਚਲੋ ਤੁਸੀਂ ਜਵਾਬ ਦਿਓ ਮੇਰਾ।
ਖੈਰ, ਤੇ ਕਾਲਾ ਹੁੰਦਾ ਹੈ, ਉਹ ਸੋਚਦਾ ਕੀ ਹੁੰਦਾ ਉਸ ਬੰਦੇ ਨੂੰ ਕਾਲਾ। ਆਪਾਂ ਨਹੀਂ ਨਹੀਂ ਹੁਣੇ ਸੋਚ ਲਾਂ, ਕੋਈ ਗੱਲ ਨਹੀਂ, ਮੈਨੂੰ ਸੋਚਣ ਤਾਂ ਦੋ।
ਚਾਰ ਦਿਨਾਂ ਚ ਸੋਚਿਆ ਜਾਊਗਾ।
ਕਾਲੀ ਕਰਤੂਤ ਕਹਿੰਦਾ ਵੀ ਬੰਦੇ ਨੇ ਕਾਲੀ ਕਰਤੂਤ।
ਇੰਨੀ ਲਵੇ ਜਾ ਕੇ ਇੰਨੀ ਪੈਰ ਪਿੱਛੇ ਪੁੱਟੇ ਨੇ ਕਿਉਂ?
ਯਾਰ ਇੱਕ ਤਾਂ ਉਹ ਤੇ ਧੱਬਾ ਲੱਗ ਗਿਆ, ਕਾਲਖ ਹੋ ਗਈ।
ਉਹਨੂੰ ਹੋਰ ਕੀ ਕਹਿੰਦੇ ਨੇਗੇ? ਮੈਂ ਕਹਿ ਰਹੀ ਹਾਂ, ਨਾਲੇ ਤੁਹਾਨੂੰ ਮੈਂ ਹਿੰਟ ਦੇ ਰਹੀ ਹਾਂ।
ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਕੀ ਕਹਿੰਦੇ ਆ, ਜਾਂ ਜਿਹਨੇ ਕੋਈ ਗਲਤ ਕੀਤਾ ਉਹਨੂੰ ਕੀ ਕਹਿੰਦੇ ਆ? ਉਹਨੂੰ
ਜਿਵੇਂ ਮੰਨ ਲਓ ਕੋਈ ਫੈਮਿਲੀ ਆ, ਉਹ ਫੈਮਿਲੀ 'ਚ ਉਹ ਕੁਝ ਹੋਇਆ ਗਾ ਤੇ ਫਿਰ ਉਹ ਫੈਮਿਲੀ ਕਹਿੰਦੀ ਹੈਗੀ ਕਿ ਕੁਛ ਵੀ ਲਗਾ ਲਓ ਵੀ ਇੱਕ ਇਹੋ ਜਿਹਾ ਕੰਮ ਕੀਤਾ ਆਪਾਂ ਨੇ ਜਿਹਦਾ ਆਪਾਂ ਨੂੰ ਸਾਰੀ ਉਮਰ ਆਪਾਂ ਨੂੰ ਆਪਣੀ ਫੈਮਿਲੀ ਨੂੰ ਅਫਸੋਸ ਰਹਿੰਦਾ, ਤੇ ਉਹ ਗੱਲ ਉਹਨਾਂ ਦੇ ਮਾਈਂਡ 'ਚੋਂ ਨਿਕਲਦੀ ਨਹੀਂ ਹੈਗੀ, ਚਾਹੇ ਕੁਛ ਵੀ ਹੋ ਜਾਏ, ਕੁਛ ਵੀ।
ਕਾਲੀ ਕਰਤੂਤ ਹੋ ਗਈ। ਬਾਈ ਮੈਂ ਹਾਰ ਗਿਆ, ਮੇਰੇ ਨਹੀਂ ਖਾਣੇ ਪੈਰੇ।
ਕਲੰਕ।
ਕਲੰਕ, ਓਹੋ ਕਲੰਕ ਤੋਂ ਕਾਲੀ ਕਰਤੂਤ ਕਲੰਕ ਇੱਕੋ ਹੀ ਹੋ ਗਿਆ।
ਮੈਂ ਫਿਰ ਮੈਂ ਉਹੀ ਤਾਂ ਕਹਿ ਰਹੀ ਹਾਂ ਵੀ ਤੁਸੀਂ ਸ਼ਬਦ ਤਾਂ ਕੱਢੋ ਨਾਲ, ਮੈਂ ਤੁਹਾਨੂੰ ਕਹਿ ਰਹੀ ਹਾਂ ਕਾਲੀ ਕਾਲੀ ਕਲੰਕ।
ਤੁਸੀਂ ਸ਼ਬਦ ਕਹਿ ਰਹੇ, ਸ਼ਬਦ ਦਿਆ ਮੈਂ। ਕਲੰਕ ਕਾਲੀ ਹੁੰਦੀ ਹੈ ਪਰ ਦਿਖਦੀ ਨਹੀਂ ਹੈ, ਕਲੰਕ ਹੈ।
ਉਹੀ ਆ ਨਾ ਵੀ ਇੱਕ ਵਾਰ ਲੱਗ ਗਈ ਉਹ ਸਾਰੀ ਉਮਰ ਉਤਰਦਾ ਹੀ ਨਹੀਂ ਹੈ।
ਹਾਂ ਤੇ ਪਿਆਰਿਓ, ਇਸ ਕਰਕੇ ਬੇਨਤੀ ਹੈ ਕਲੰਕ ਨਾ ਲਗਵਾਓ, ਠੀਕ ਹੈ ਜੀ? ਪਿਆਰ ਮੁਹੱਬਤ ਨਾਲ ਰਹੋ, ਮਿਲ ਜੁਲ ਕੇ ਰਹੋ, ਕਿਸੇ ਨੂੰ ਮਾੜਾ ਨਾ ਬੋਲੋ। ਜੇ ਤੁਹਾਨੂੰ ਕਿਸੇ ਦੇ ਵਿਚਾਰ ਪਸੰਦ ਨਹੀਂ ਆਉਂਦੇ, ਨਾ ਦੇਖੋ, ਬਲੌਕ ਦਾ ਆਪਸ਼ਨ ਹੁੰਦਾ ਯਾਰ, ਬਲੌਕ ਕਰ ਦਿਓ।
ਅਸੀਂ ਇਸ ਟੌਪਿਕ ਤੇ ਬਹੁਤ ਵਾਰ ਵੀਡੀਓ ਬਣਾ ਚੁੱਕੇ ਹਾਂ। ਅਗਰ ਤੁਹਾਨੂੰ ਸਾਡੀ ਵੀਡੀਓਜ਼ ਨਹੀਂ ਪਸੰਦ ਆਉਂਦੀਆਂ, ਬਲੌਕ ਦਾ ਆਪਸ਼ਨ ਹੁੰਦਾ, ਸਕਿਪ ਕਰਨ ਦਾ ਆਪਸ਼ਨ ਹੁੰਦਾ, ਹੋਰ ਵੀ ਬਹੁਤ ਸਾਰੇ ਸਟੈਪ ਹੁੰਦੇ ਨੇ, ਪਲੀਜ਼ ਤੁਸੀਂ ਉਹ ਵਰਤੋ।
ਭਾਈ ਜੇ ਤਾਂ ਤੁਹਾਨੂੰ ਗੰਦਗੀ ਪਸੰਦ ਹੈ, ਤੁਸੀਂ ਗੰਦਗੀ ਜਾ ਕੇ ਦੇਖ ਲਓ। ਗੰਦਗੀ ਵੀ ਲੋਕੀ ਬਹੁਤ ਫੈਲਾ ਰਹੇ ਨੇ ਅੱਜ ਕੱਲ੍ਹ, ਹਨਾ?
ਹੂੰ
ਉਹਨਾਂ ਨੂੰ ਤਾਂ ਤੁਸੀਂ ਬਹੁਤ ਜ਼ਿਆਦਾ ਕਿਆ ਬਾਤਾਂ ਨੇ,
ਗੰਦਗੀ ਬਹੁਤ ਫੈਲਾ ਰਹੇ ਨੇ ਤੇ ਉਹਨਾਂ ਨੂੰ ਸਪੋਰਟ ਤੁਸੀਂ ਹੀ ਕਰ ਰਹੇ ਹੋ।
ਤੁਸੀਂ ਹੀ ਸਪੋਰਟ ਕਰ ਰਹੇ ਹੋ, ਯਾਨੀ ਕਿ ਤੁਹਾਨੂੰ ਗੰਦਗੀ ਪਸੰਦ ਹੈ।
ਉਹ ਆਪਣੇ ਆਪ ਅੱਗੇ ਨਹੀਂ ਜਾ ਰਹੇ ਹੈਗੇ, ਤੁਸੀਂ ਅੱਗੇ ਪਹੁੰਚਾ ਰਹੇ ਹੋ।
ਹਾਂ, ਅਗਲੀ ਵੀਡੀਓ ਆਉਣ ਵਾਲੀ ਹੈ ਗੰਦਗੀ ਦੇ ਉੱਤੇ ਮੇਰੀ, ਜ਼ਰੂਰ ਦੇਖਿਓ। ਤਾਂ ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਦਾ ਨੈਕਸਟ ਵੀਡੀਓ ਵਿੱਚ। bye.
Bye bye.